लौटी लौड़ी फिर आयो थोड़े कुत्ते करते डॉक्टर फोटो पापा जो सबसे ऊपर होता है वो है इंटीग्रेटिव और जो है प्रैक्टिकल है सैद्धांतिक वायु परिवर्तन जो है आज ही जो है हम बात कर रहे हैं कि कैसे हम लोग को इस बात को समझने के लिए कि वो कैसे है और ये निकलना चाहिए और वो एनर्जी ਆਜੀ ਕਰ ਦਿਓ ਜੀ ਦੋ ਕਰਨ ਆਜੀ ਕਰ ਦਿਓ

ਦੇਖੋ ਜੀ ਅੱਜ ਜਿਸਨਾ ਬਟਿੰਡਾ ਸ਼ਹਿਰੀ ਕਾਂਗਰਸ ਦੇ ਸਾਰੇ ਵਰਕਰ ਸਹਿਬਾਨ ਜੋ ਇੱਥੇ ਖਤਰ ਹੋਏ ਸੀ ਉਹਨਾਂ ਦਾ ਅਸੀਂ ਧੰਨਵਾਦ ਕੀਤਾ ਮੈਂ ਅਚੇਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਜਿਹੜੇ ਦਿਨ ਰਾਤ ਮਿਹਨਤ ਕੀਤੀ ਮੈਂ ਬਤੌਰ ਕਾਂਗਰਸ ਦੇ ਉਮੀਦਵਾਰ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਦੇ ਸਾਰੇ ਵਰਕਰ ਸਹਿਬਾਨ ਦਾ ਮੈਂ ਦਿਲੋਂ ਧੰਨਵਾਦ ਕਰਦਾ ਸੋ ਮੈਂ ਇਹ ਮੀਟਿੰਗ ਜਿਹੜੀ ਸੱਦੀ ਗਈ ਸੀ ਇਹ ਜ਼ਿਲ੍ਹਾ ਪ੍ਰਧਾਨ ਜਿਹਨੇ ਨੇ ਆਪਣੇ ਇਸਲੇ ਗਰਖਸ਼ਾ ਉਹਨਾਂ ਨੇ ਛਦੀਸੀ ਤੇ ਮੈਂ ਚੇਚੇ ਤੌਰ ਤੇ ਆ ਕੇ ਆਦ ਦੇ ਵਰਕਰ ਸਾਹਿਬਾਨ ਦਾ ਧੰਨਵਾਦ ਕੀਤਾ ਜਿੱਥੇ ਤੱਕ ਬੰਦਨ ਦੀ ਗੱਲ ਹੈ ਉਹ ਹਲੇ ਅਸੀਂ ਕਰੀ ਜਾਂਦੇ ਆ ਸੋ ਉਹਦੇ ਚ ਦਿਖਦੇ ਆ ਕਿ ਕੀ ਕਮੀਆਂ ਰਹਿ ਗਈ ਕਿਉਂਕਿ ਕਮੀਆਂ ਤਾਂ ਕੋਈ ਰਹੀ ਗਈਆਂ ਇਸ ਕਰਕੇ ਅਸੀਂ ਪਿੱਛੜ ਕੇ ਸੋ ਕਮੀਆਂ ਅਸੀਂ ਦੂਰ ਕਰਾਂਗੇ ਤਾਂ ਕਿ ਅਸੀਂ ਅੱਗੇ ਵਾਸਤੇ ਤਕੜੇ ਹੋ ਕੇ ਨਿਕਲੀਏ ਪਿਛਲੇ ਦਿਨ ਕੋਈ ਇੱਕ ਦੀ ਰਣਨੀਤੀ ਕੀ ਹੈ ਬਣਾ ਰਹੇ ਹਾਂ ਜੀ ਹਲੇ ਤਾਂ ਅੱਜ ਤਾਂ ਸਿਰਫ ਕੋਲੇ ਵਕਤ ਹੀ ਹੋਇਆ ਹੈ ਇਹਦੇ ਵਿੱਚ ਮੇਰਾ ਮਨ ਸੀ ਕੀ ਤੋਂ ਸ਼ੁਰੂਆਤ ਕੀਤੀ ਹੈ ਬਠਿੰਡੇ ਸ਼ਹਿਰ ਤੋਂ ਹੁਣ 18 19 20 21 ਅਸੀਂ ਦੂਜੇ ਹਲਕਿਆਂ ਦੇ ਰੱਖਿਆ ਜਿਵੇਂ 18 ਨੂੰ ਪੁੱਛੋ ਕਰ ਰਹੇ ਹਾਂ 19 ਨੂੰ ਮੋੜ ਕਰ ਰਹੇ ਹਾਂ 20 ਨੂੰ ਦੇਖੋ ਚਲੌਂਦੀ ਲੰਬੀ ਸਾਰੇ ਹਲਕਿਆਂ 'ਚ ਇੱਕ ਵਾਰ ਮੇਰਾ ਮਨ ਸੀ ਕਿ ਮੈਂ ਆਪਦੇ ਵਰਕਰਾਂ ਨਾਲ ਧੰਨਵਾਦ ਕਰਾਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਸਿਲੈਕਸ਼ਨ 'ਚ ਸਭ ਦਾ ਗਲੇ ਸ਼ਿਕਵੇ ਬੜੇ ਸਾਹਮਣੇ ਆਏ ਨੇ ਚਲੋ ਦੇਖੋ ਗੱਲ ਹੈ ਜੀ ਜਦੋਂ ਦੇਖੋ ਕਮੀ ਤਾਂ ਕੋਈ ਨਹੀਂ ਰਹੀ ਹੈ ਨਾ ਕਿਤੇ ਕਮੀ ਤਾਂ ਰਹੀ ਹੈ ਕਿਤੇ ਜਿਹੜੇ ਵਰਕਰਾਂ ਨੇ ਕੰਮ ਕੀਤਾ ਹੈ ਉਹਨਾਂ ਨੂੰ ਮਹਿਸੂਸ ਹੁੰਦਾ ਹੈ ਤੇ ਜਿਹੜੀ ਮੀਟਿੰਗ ਕਰਨ ਦਾ ਮਤਲਬ ਹੀ ਇਹੀ ਹੁੰਦਾ ਹੈ ਕਿ ਜਿੱਥੇ ਧੰਨਵਾਦ ਕੀਤਾ ਉੱਥੇ ਜੇ ਕਿਸੇ ਵਰਕਰ ਦੇ ਮਨ 'ਚ ਕੋਈ ਗੱਲ ਹੈ ਉਹਨੂੰ ਕਰ ਲੈਣੀ ਚਾਹੀਦੀ ਹੈ ਤੇ ਮੈਂ ਸਮਝਦਾ ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਨਾ ਉਹ ਕਿੱਲੇ ਬਠਿੰਡੇ ਦੀ ਇਨਨਾ ਜਰੂਰ ਮੈਂ ਪਿਛਲੇ 45 ਦਿਨਾਂ ਚ ਕੀਤਾ ਕਿ ਸਾਰੀ ਕਾਂਗਰਸ ਨੂੰ ਤੇ ਵਰਕਰਸ ਨੂੰ ਇਕੱਠਾ ਇਕੱਠਾ ਕਰ ਲਿਆ ਸੋ ਇਸ ਕਰਕੇ ਮੈਂ ਸਮਝਦਾ ਉਹ ਵੀ ਬਹੁਤ ਵੱਡੀ ਇੱਕ ਅਚੀਵਮੈਂਟ ਹੈ ਚਲੋ ਸਾਡਾ ਪਾਛਣ ਹੁੰਦਾ ਕਿ ਕਾਰਨ ਆਪਦੇ ਦੇਖੋ ਕਾਰਨ ਤਾਂ ਕਾਰਨ ਦੇਖੋ ਸਿੱਧੀ ਗੱਲ ਹੁੰਦੀ ਹੈ ਇਲੈਕਸ਼ਨ ਦਾ ਕਾਰਨ ਤਾਂ ਇਹ ਹੈ ਕਿ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਹੁਣ ਕਿਉਂ ਨਹੀਂ ਪਾਈਆਂ ਹੁਣ ਇਹ ਇਹਦਾ ਇਹਦਾ ਜਿਵੇਂ ਤੁਸੀਂ ਕਿਹਾ ਕਿ ਮੰਥਨ ਇਹਦਾ ਹੁਣ ਹੌਲੀ-ਹੌਲੀ ਕੱਢਾਂਗੇ ਕਿ ਕੀ ਕਾਰਨ ਬਣੇ ਇੱਕ ਕਾਰਨ ਤਾਂ ਹੋ ਨਹੀਂ ਸਕਦਾ ਮੇਰੇ ਮਨਚ ਹੈ ਕਿ ਕਈ ਕਾਰਨ ਹੋ ਸਕਦੇ ਇਕੱਠੇ ਕਿਉਂਕਿ ਇਹ ਨਹੀਂ ਅਚੀ ਪੋਜੀਸ਼ਨ ਦੋਨੋਂ ਪਾਰਟੀਆਂ ਦੀ ਅਕਾਲੀ ਦਲ ਦੀ ਵੀ ਤੇ ਆਪਣਾ ਆਮਾਦੀ ਪਾਰਟੀ ਦੀ ਹੈ ਨਹੀਂ ਸੀ ਤੁਸੀਂ ਪੰਜਾਬ 'ਚ ਦੇਖ ਲਓ ਜੇ ਅਕਾਲੀ ਦਲ ਦੀ ਸਾਰੇ ਪੰਜਾਬ 'ਚ ਜਮਾਨਤਾ 잡thorੀ ਹੈ ਕੋਈ ਇਹ ਜੀ ਕੀ ਕਾਰਨ ਨਹੀਂ ਜਿਹੜਾ ਬਠਿੰਡੇ 'ਚ ਉਹਨਾਂ ਨੂੰ ਵੋਟਾਂ ਪਈਆਂ ਠੀਕ ਹੈ ਨਾ ਕੋਈ ਮੈਨੂੰ ਤਾਂ ਕੁਝ ਮਤਲਬ ਸ਼ੱਕ ਦੀ ਗੱਲ ਜੀ ਲੱਗਦੀ ਹੈ ਥੋੜੀ-ਮੋਟੀ ਹੌਲੀ ਹੌਲੀ ਢਿੱਕਲੇ ਉਹ ਗੱਲ ਤਾਂ ਦੇਖੋ ਲੁਕਦੀ ਨਹੀਂ ਹੁੰਦੀ ਗੱਲ ਤਾਂ ਬਾਹਰ ਆ ਜਾਂਦੀ ਹੈ ਉਹ ਕਦੋਂ ਹੋਣੀ ਹੈ ਕੀ ਹਾਲਾਤ ਬਣਨੇ ਨੇ ਉਹ ਹੌਲੀ ਹੌਲੀ ਅਸੀਂ ਕਰ ਲਾਂਗੇ ਇੰਨਾ ਕਿ ਸਾਨੂੰ ਮਤਲਬ ਐਕਸਪੀਰੀਅੰਸ ਵੀ ਹੋਏਗਾ ਕਿ ਪਤਾ ਲੱਗ ਜਾਊਗਾ ਕਿ ਐਗਜ਼ੈਕਟਲੀ ਕੀ ਹੋਇਆ ਤੇ ਮੈਂ ਤਾਂ ਇਹ ਕਹਿੰਦਾ ਜਿਵੇਂ ਤੁਸੀਂ ਪੁੱਛਿਆ ਕਿ ਅਕਾਲੀ ਦਲ ਬੜੀ ਖੁਸ਼ੀ ਨਾਲ ਮਨਾਵੇ ਕਿਉਂਕਿ ਅਕਾਲੀ ਦਲ ਦੀਆਂ 13 ਸੀਟਾਂ ਚੋਂ 10 ਸੀਟਾਂ 11 ਸੀਟਾਂ ਚ ਜਮਾਨਤ ਜਬਤ ਹੋਈ ਹੈ ਠੀਕ ਹੈ ਇੱਕ ਸੀਟ ਜਿੱਤ ਕੇ ਇਹ ਸੋਚਦੇ ਨੇ ਕਿ ਪਤਨੀ ਅਸੀਂ ਬਹੁਤ ਵੱਡੀ ਬਹੁਤ ਵੱਡੀ ਅਚੀਵਮੈਂਟ ਕਰ ਲਈ ਹੈ ਤੇ ਕੋਈ ਇਹਦੇ ਸਮਕੇ ਬਹੁਤ ਵੱਡਾ ਨੁਕਸਾਨ ਹੋਇਆ ਖਾਲੀ ਦਲ ਦਾ ਤੇ ਇਸ ਤੋਂ ਵੱਧ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਹੋਣਾ ਸਿੱਤੂ ਸਾਹਿਬ ਹੁਣ 27 ਦੀਆਂ ਤਿਆਰੀਆਂ 'ਚ ਜੁਟ ਗਏ ਆ ਜੁਟ ਗਿਓ ਜੀ ਤੁਸੀਂ ਜੁਟ ਗਏ ਸਵਾ ਬਠੰਡਾ ਤੋਂ ਤੁਸੀਂ ਨਹੀਂ ਇਹ ਨਹੀਂ ਮੈਂ ਕਹਿ ਸਕਦਾ ਗੱਲ ਇਹ ਕਿ ਮੈਂ ਅੱਜ ਬਤੌਰ ਕਾਂਗਰਸ ਦਾ ਉਮੀਦਵਾਰ ਹੋਣ ਦੇ ਨਾਤੇ ਇਲੈਕਸ਼ਨ ਅੱਛਾ ਲੜਿਆ ਬਾਕੀ ਕਿਸਮਤ ਦੀਆਂ ਗੱਲਾਂ ਦੇ ਕੋਈ ਕਈ ਗੱਲਾਂ ਕਿਸਮਤ ਉੱਤੇ ਤੁਹਾਨੂੰ ਮਿਲਦੀਆਂ ਵੀ ਸੋ ਕਿਸਮਤ ਇਹ ਕਿਸੇ ਕਿ ਵੀ ਐਮਪੀ ਬਣ ਜਾਂਦੇ ਲੋਕਾਂ ਦਾ ਕੰਮ ਕਰਦੇ ਬਠਿੰਡੇ ਸ਼ਹਿਰ ਚ ਬੈਠੇ ਸੀ ਵਧੀਆ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਦੇ ਚਲੋ ਨਹੀਂ ਹੋ ਸਕਿਆ ਹੁਣ ਅੱਗੇ ਪਹਿਲਾ ਜਿਹੜਾ ਮੇਰਾ ਫਰਜ਼ ਬਣਦਾ ਜਿੱਥੇ ਧੰਨਵਾਦ ਕਰਨਾ ਉੱਥੇ ਪਾਰਟੀ ਨੂੰ ਤਕੜਾ ਕਰਨਾ ਹੈ 9 ਦੇ 9 ਹਲਕਿਆਂ ਚ ਕਿਉਂਕਿ ਮੈਂ 9 ਦੇ 9 ਹਲਕਿਆਂ ਚ ਜਾ ਕੇ ਵਰਕਰਾਂ ਨਾਲ ਬੈਠ ਕੇ ਕਿਸ ਤਰੀਕੇ ਨਾਲ ਲੱਗੇ ਜਿਹੜਾ 2 ਸਾਲ 2.5 ਸਾਲ ਪਏ ਨੇ ਅੱਗੇ ਪਾਰਟੀ ਨੂੰ ਤਕੜਾ ਕਰਨ ਵਾਸਤੇ ਜਿਹੜੀ ਰਣਨੀਤੀ ਬਣਾਉਣੀ ਹੈ ਉਹ ਸ਼ੁਰੂ ਕਰਤੀ ਐ ਸੀ ਇਸ ਤਾਂ ਨਵਦੀ ਟੋਰੇ ਤੋਂ ਜੋ ਬਠਿੰਡੇ ਸ਼ਹਿਰ ਚ ਕੀਤਾ ਸੀ ਇੱਕ ਮਹੀਨੇ ਦੇ ਸਾਰੇ ਜਿਹੜੇ ਮਾਪੇ ਦੇ ਭਲਾ ਆ ਕੇ ਇਕੱਠੇ ਕੀਤੇ ਵਰਕਰ 27 ਤੱਕ ਇਕੱਠੇ ਰੱਖਾ ਇਕੱਠੇ ਹਾਂਜੀ ਹਾਂ ਬਿਲਕੁਲ ਬਿਲਕੁਲ ਇਕੱਠੇ ਰਹਿਣਗੇ ਕਿਉਂਕਿ ਦੇਖੋ ਹੁਣ ਲੋਕਾਂ ਨੂੰ ਹੀ ਪਤਾ ਲੱਗ ਗਿਆ ਕਿ ਜੇ ਇਕੱਠੇ ਨਹੀਂ ਰਹਿੰਦੇ ਤਾਂ ਨੁਕਸਾਨ ਵੱਡਾ ਹੈ ਨੁਕਸਾਨ ਕੱਲੇ ਲੀਡਰ ਦਾ ਨਹੀਂ ਹੁੰਦਾ ਕੱਲੇ ਪਾਰਟੀ ਦਾ ਨਹੀਂ ਹੁੰਦਾ ਨੁਕਸਾਨ ਸਭ ਤੋਂ ਵੱਡਾ ਵਰਕਰ ਦਾ ਹੁੰਦਾ ਜਿਹਨੇ نیچے ਬੂਥ ਲੈਵਲ ਤੇ ਲੜਾਈ ਲੜਨੀ ਹੈ ਜ਼ਿੰਮੇਵਾਰੀਆਂ ਸੰਭਲਣੀਆਂ ਹੈ ਸੋ ਹੁਣ ਵਰਕਰ ਇਸ ਚੀਜ਼ ਨੂੰ ਸਮਝ ਗਿਆ ਹੈ ਕਿ ਜੇ ਅਸੀਂ ਇਕੱਠੇ ਹਾਂ ਤਾਂ ਸਾਡੀ ਤਾਕਤ ਹੈ ਜੇ ਅਸੀਂ ਇਕੱਠੇ ਹੈ ਨਹੀਂਗੇ ਪਾਰਟੀ ਵਾਸਤੇ ਪਾਰਟੀ ਦੇ ਉਮੀਦਵਾਰ ਵਾਸਤੇ ਤਾਂ ਅਸੀਂ ਫਿਰ ਇਕੱਠੇ ਰਹਿਣ ਰਹਿਣ ਚ ਹੀ ਫਾਇਦਾ ਹੈ ਸਿੱਧਾ ਸਾਹ ਕਿੰਨੀ ਮਿਹਨਤ ਕੀਤੀ ਹੈ ਮਨ ਦੇ ਵਿੱਚ ਹੈਗਾ ਇਹ ਗੱਲ ਕਿ ਆਸ਼ ਜਦ ਕਿੰਨੀ ਮਿਹਨਤ ਕੀਤੀ ਮੰਚ ਜਰੂਰ ਦੇਖੋ ਗੱਲ ਤੁਹਾਨੂੰ ਮੈਂ ਵੀ ਇਨਸਾਨ ਆ ਇਹ ਉਹ ਤਾਂ ਮਸ਼ੀਨ ਤਾਂ ਹੈ ਨਹੀਂ ਮੇਰੇ ਵੀ ਜਜ਼ਬਾਤ ਨੇ ਮੇਰੇ ਵੀ ਇਮੋਸ਼ਨਸ ਨੇ ਮਹਿਸੂਸ ਤਾਂ ਹੁੰਦਾ ਹੈ ਕਿ ਜਿੰਨੀ ਮਿਹਨਤ ਕੀਤੀ ਇਕੱਲੇ ਮੈਂ ਨਹੀਂ ਸਾਰੇ ਪਰਿਵਾਰ ਨੇ ਕੀਤੀ ਤੇ ਫਿਰ ਰੱਬ ਨੇ ਉਹ ਜਿਹੇ ਫਲ ਨਹੀਂ ਦਿੰਦਾ ਤੋ ਇਹ ਤਾਂ ਲਾਜ਼ਮੀ ਹੈ ਕਿ ਗਿਲਾ ਨਹੀਂ ਗਿਲਾ ਕਿਸ ਤੇ ਕਰੋਗੇ ਗਿਲਾ ਤਾਂ ਕਿਸੇ ਤੇ ਕਰ ਨਹੀਂ ਸਕਦੇ ਵਰਕਰ ਤੇ ਕੀ ਗਿਲਾ ਕਰੋਗੇ ਵਰਕਰ ਨੇ ਤਾਂ ਮਿਹਨਤ ਕੀਤੀ ਨਾ ਲੋਕਾਂ ਦੇ ਵੋਟਾਂ ਨਹੀਂ ਪਈਆਂ ਕਿਉਂ ਨਹੀਂ ਪਈਆਂ ਕੀ ਕਾਰਨ ਬਣਿਆ ਹਾਂਜੀ ਜੇ ਅਹੀ ਕਾਰਨ ਬਣਦਾ ਹੋਊਗਾ ਕਿ ਜਿਹੜੀਆਂ ਵੋਟ ਕੋਈ ਕਮੀ ਤਾਂ ਰਹੀ ਹੈ ਨਾ ਕਿਤੇ ਸਿੱਧੂ ਸਾਹਿਬ ਆਪ ਭਾਵਪਕ ਵੀ ਹੋ ਗਏ ਸੀ ਨੀ ਚਲੋ ਉਸਾਂ ਛਲਦਾ ਰਹਿੰਦਾ ਪਾਵਕ ਤਾਂ ਹੁਣ ਜਦੋਂ ਪਰਿਵਾਰ ਦੀ ਗੱਲ ਆਉਂਦੀ ਹੈ ਮੈਂ ਤਾਂ ਮਹਿਸੂਸ ਕਰਦਾ ਹੀ ਹੈ ਕਿ ਚਲੋ ਮੈਂ ਤਾਂ ਹੁਣ ਦੇਖੋ ਇੰਨੇ ਸਾਲ ਹੋ ਗਏ ਸਿਸਟਮ ਚ ਸੋ ਪਰਿਵਾਰ ਪਹਿਲੀ ਵਾਰ ਇਲੈਕਸ਼ਨ ਚ ਉਤਰਿਆ ਸੀ ਮੇਰੇ ਬੱਚੇ ਉਤਰੇ ਸੀ ਮੇਰੀ ਬੇਟੀ ਆਈ ਮੇਰੀ ਨੂਰਾਨੀ ਆਈ ਬੇਟਾ ਮੇਰੀ ਵਾਈਫ ਸੋ ਮਿਹਨਤ ਕੀਤੀ ਥੋੜਾ ਜਿਹਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਵੀ ਮਹਿਸੂਸ ਹੋਇਆ ਕਿ ਅਸੀਂ ਇੰਨੀ ਮਿਹਨਤ ਕੀਤੀ ਤੇ ਮੈਂ ਕਿਹਾ ਕੋਈ ਗੱਲ ਨਹੀਂ ਇਹ ਤਾਂ ਚੱਲਦਾ ਰਹਿੰਦਾ ਜੋ ਇਸ ਕਰਕੇ ਪਾਵਕ ਹੋਣਾ ਦਾ ਲਾਜ਼ਮੀ ਕਰ ਲੈ ਪਰ ਸਿਆਸੀ ਤੌਰ ਤੇ ਅਸੀਂ ਠਗੜੇ ਆ ਸਿਆਸੀ ਤੌਰ ਤੇ ਮੈਂ ਸਮਝਦਾ ਜਿਮਨੀ ਲੈਵਲ ਤੇ ਅਸੀਂ ਤਕੜੇ ਹੋ ਕੇ ਨਿਕਲੇ ਬਹੁਤ ਬਹੁਤ